ਸ਼ਿਵ ਲੰਗਰ ਕਮੇਟੀ ਰਜਿਸਟਰਡ SAMANA ਵੱਲੋਂ ਅੱਜ ਅਮਰਨਾਥ ਯਾਤਰਾ ਦੀ ਸ਼ੁਰੂਆਤ ਕਰਦਿਆਂ baltal ਤੋਂ ਅਮਰਨਾਥ ਗੁਫਾ ਵਿਚਕਾਰ ਬੁਰਾੜੀ ਮਾਰਗ ਤੇ ਲਗਾਤਾਰ ਪੰਜਾਹ ਦਿਨਾਂ ਤੱਕ ਚੱਲਣ ਵਾਲੇ ਵਿਸ਼ਾਲ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ। ਸ਼ਿਵ ਲੰਗਰ ਕਮੇਟੀ ਦੇ ਪ੍ਰਧਾਨ ਅਮਰ ਗੋਇਲ ਅਤੇ langar ਇੰਚਾਰਜ ਸ਼ਿਵ ਨਰਾਇਣ ਗਰਗ ਨੇ ਦੱਸਿਆ ਕਿ ਅੱਜ ਅਮਰਨਾਥ ਯਾਤਰਾ ਦੀ ਸ਼ੁਰੂਆਤ ਦੇ ਨਾਲ ਹੀ ਭੰਡਾਰੇ ਦੀ ਸ਼ੁਰੂਆਤ ਕੀਤੀ ਗਈ ਹੈ। ਸ਼ਿਵ ਲੰਗਰ ਕਮੇਟੀ ਪਿਛਲੇ ਬੱਤੀ ਸਾਲਾਂ ਤੋਂ ਲੰਗਰ ਦੀ ਸੇਵਾ ਬਾਖੂਬੀ ਕਰਦੇ ਆ ਰਹੇ ਹਨ। ਇਸ ਭੰਡਾਰੇ ਵਿੱਚ ਰੋਜ਼ਾਨਾ ਪੰਦਰਾਂ ਹਜ਼ਾਰ ਸ਼ਰਧਾਲੂਆਂ ਲਈ ਭੋਜਨ ਆਦਿ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਵਿੱਚ ਨਾਸ਼ਤਾ, ਦੁਪਹਿਰ ਦਾ ਖਾਣਾ, ਡਾਕਟਰੀ ਸਹੂਲਤ ਅਤੇ ਰਾਤ ਦਾ ਖਾਣਾ ਵੀ ਯਾਤਰੀਆਂ ਲਈ ਉਪਲਬਧ ਹੈ। ਇਸ ਦੇ ਨਾਲ ਹੀ ਫਲ, ਚਾਹ, ਕੌਫੀ, ਗਰਮ ਜੈਮ, ਅਚਾਰ, ਸਨੈਕਸ, ਮੈਡੀਕਲ ਕੈਂਪ, ਗਰਮ ਕੰਬਲ ਅਤੇ ਰਾਤ ਦਾ ਠਹਿਰਾਓ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸ਼੍ਰੀ ਅਮਰਨਾਥ ਤੋਂ ਅਸ਼ੋਕ ਮਿਨੋਚਾ ਦੀ ਰਿਪੋਰਟ।
ਬਮ ਬਮ ਭੋਲੇ, ਬਮ ਬਮ ਭੋਲੇ, amarnath ਬਰਫਾਨੀ ਬਾਬਾ ਕੀ ਜੈ, ਸ਼ੰਕਰ ਭਗਵਾਨ ਕੀ ਜੈ।
ਚਲੋ ਬੇਟਾ।
ਹਾਂਜੀ ਜੈਨ ਸਾਹਿਬ, ਤੁਸੀਂ ਉਰੇ ਅਮਰਨਾਥ ਜੀ ਯਾਤਰਾ ਤੇ ਆਏ ਹੋ ਦਰਸ਼ਨ ਕਰਨ, ਤੁਹਾਡੇ ਦਰਸ਼ਨ ਹੋ ਗਏ?
ਮੈਂ ਬੱਤੀ ਸਾਲ ਚ ਪਹਿਲੀ ਵਾਰੀ ਉਰੇ ਆਇਆ, ਜਦੋਂ ਦੀ ਮੈਂ ਹੋਸ਼ ਸੰਭਾਲੀ ਆਪਣੀ। ਦਰਸ਼ਨ ਕਰਨ ਤੋਂ ਬਾਅਦ ਮੈਂ ਸਵੇਰੇ ਸਮਾਣਾ langar kameti ਦੇ ਅੰਦਰ ਆਇਆ, ਆ ਕੇ ਦੇਖਿਆ ਉੱਥੇ ਸ਼ਿਵ ਕੁਮਾਰ ਜੀ, ਵਿਪਨ ਜੀ, ਇਹ ਲੋਕਾਂ ਨੇ langar ਸਮਾਣਾ ਦਾ ਲਾਇਆ ਹੋਇਆ। ਸੁਣਦੇ ਬਹੁਤ ਹੁੰਦੇ ਸੀ ਅਸੀਂ, ਆ ਕੇ ਇੰਨਾ ਦੇਖਿਆ ਜਿਹੋ ਜਿਹਾ ਵਿਆਹ 'ਚ ਨਜ਼ਾਰਾ ਹੁੰਦਾ, ਇਹ ਜੰਗਲ 'ਚ ਮੰਗਲ ਕਰ ਰੱਖਿਆ ਇਹਨਾਂ ਨੇ। ਆ ਕੇ ਮੇਰਾ ਮਨ ਕੀਤਾ, ਚੀਜ਼ਾਂ ਦੇਖੀਆਂ, ਵੰਨ ਸਵੰਨੀਆਂ ਚੀਜ਼ਾਂ ਉਰੇ, ਛੋਟਾ ਨਹੀਂ ਬੜਾ ਨਹੀਂ, ਹਰ ਇੱਕ ਆਦਮੀ ਆ ਕੇ ਹਰ ਇੱਕ ਚੀਜ਼ ਪ੍ਰੋਵਾਈਡ ਉਹਨੂੰ ਹੋ ਰਹੀ ਹੈ। ਮੈਂ ਆਪਣਾ ਮਨ ਮਨ ਆਪਣਾ ਬਣਾ ਕੇ ਤਿੰਨ ਚਾਰ ਦਿਨ ਸੇਵਾ ਕਰਨ ਦਾ ਉਰੇ ਮੌਕਾ ਇਹਨਾਂ ਤੋਂ ਲਿੱਤਾ।
ਤੁਸੀਂ ਦਰਸ਼ਨ ਕਰਨ ਆਏ ਹੋ ਬਾਬਾ ਅਮਰਨਾਥ ਜੀ ਦੇ, ਤੁਹਾਨੂੰ ਆ ਕੇ ਉਰੇ ਕਿਹੋ ਜਿਹਾ ਮਾਹੌਲ ਲੱਗਿਆ?
ਜੈ ਬਾਬਾ ਬਰਫਾਨੀ। ਅੱਜ ਮੈਂ ਬੱਤੀ ਸਾਲ ਤੋਂ ਸੁਣਦਾ ਆ ਰਿਹਾ ਸੀਗਾ ਵੀ ਉੱਥੇ ਅਮਰਨਾਥ ਜੀ langar ਲੱਗਦਾ ਹੈ, ਸਾਡੀ ਸ਼ਿਵ langar kameti langar ਲਗਾਉਂਦੀ ਹੈ। ਮੈਂ ਬੱਤੀ ਸਾਲ ਤੋਂ ਸੁਣਦਾ ਆ ਰਿਹਾ ਸੀ, ਪਰ ਅੱਜ ਦੇਖਣ ਦਾ ਮੌਕਾ ਮਿਲਿਆ ਤਾਂ ਵਿਆਹ ਵਰਗਾ ਪ੍ਰੋਗਰਾਮ ਇੱਥੇ ਦੇਖਣ ਨੂੰ ਮਿਲਿਆ। ਇਹ ਕਠਿਨ ਯਾਤਰਾ, ਅਸੀਂ ਇੰਨੀ ਕਠਿਨ ਯਾਤਰਾ, ਲੇਕਿਨ ਇਹ ਲੋਕ ਵਿਆਹ 'ਚ ਜਿਵੇਂ ਸਬਜ਼ੀਆਂ ਸਰਵ ਹੁੰਦੀਆਂ ਨੇ, ਖਾਣ ਪੀਣ ਦਾ ਸਮਾਨ ਸਰਵ ਹੁੰਦਾ, ਉਸੇ ਤਰੀਕੇ ਉਰੇ ਬਹੁਤ ਵਧੀਆ ਕਰ ਰਹੇ ਨੇ। ਲੇਕਾਂ ਦੀ ਲੋਕਾਂ ਦੀ ਇੰਨੀ ਕੁ ਸੇਵਾ ਕਰਦੇ ਨੇ, ਕਮਾਲ ਮੰਨਦੇ ਹਾਂ ਅਸੀਂ। ਉਰੇ ਵੈਸੇ ਬੰਦੇ ਨੂੰ ਇਕੱਲੇ ਨੂੰ ਆਣਾ ਔਖਾ ਹੈ, ਇਹ ਐਡਾ ਧੰਮ ਸਮਾਨ ਲ- ਵੱਡਾ ਸਾਰਾ langar ਦਾ ਕਰਕੇ ਸਾਰਾ ਉਹ ਕਰਦੇ ਨੇ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ। ਮੈਂ ਸ਼ਿਵ langar kameti ਦਾ ਸਮਾਣਾ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਧੰਨਵਾਦ ਕਰਦਾ ਵੀ ਐਡਾ ਵੱਡਾ langar ਹਰ ਸਾਲ ਬੱਤੀ ਸਾਲਾਂ ਤੋਂ ਜਿਹੜਾ ਲਗਾਉਂਦੇ ਆ ਰਹੇ ਨੇ। ਪਰਮਾਤਮਾ ਇਹਨਾਂ ਨੂੰ ਦੁੱਧ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਧੰਨਵਾਦ।